ਇਸੇ ਕਾਰ ਦੇ ਵਿੱਚ ਸਿੱਧੂ ਮੂਸੇਵਾਲਾ ਨੂੰ ਹਸਪਤਾਲ ਪਹੁੰਚਾਇਆ ਗਿਆ ਸੀ ਆਹ ਸੀਟ ਜਿਹੜੀ ਇਹ ਬਾਈਆਂ ਨੇ ਹਜ ਤੱਕ ਸੰਭਾਲ ਕੇ ਰੱਖੀ ਹੈ ਦੇਖੋ ਕਿ ਸੀਟ ਦੇ ਉੱਤੇ ਲਹੂ ਦੇ ਨਿਸ਼ਾਨ ਨੇ ਸੀਟ ਦੇ ਉੱਤੇ ਬਹੁਤ ਜ਼ਿਆਦਾ ਲਹੂ ਵਗਿਆ ਸੀਗਾ ਸਿੱਧੂ ਮੂਸੇਵਾਲਾ ਦਾ ਇਹ ਕਿਹੜਾ ਕੋਈ ਆਮ ਚੀਜ਼ ਸੀ ਸਿੱਧੂ ਬਾਈ ਕਿਹੜਾ ਕੋਈ ਬਈ ਆਮ ਚੀਜ਼ ਸੀ ਤਾਂ ਕਰਕੇ ਬਸ ਮਨ ਨੂੰ ਆਈ ਹੋਇਆ ਬਸ ਵੀ ਇਹ ਤਾਂ ਆਪਾਂ ਸੰਭਾਲ ਕੇ ਰੱਖੀਏ ਬਈ ਇਹ ਚੀਜ਼ ਤਾਂ ਕਦੇ ਵੀ ਕੋਣ ਵਾਲੀ ਹੈ ਨਹੀਂ ਆਪਾਂ ਆ ਜੋ ਸੀਟ ਨੂੰ ਵੀ ਸੰਭਾਲਿਆ ਹੋਇਆ ਹੈ ਗੱਡੀ ਨੂੰ ਵੀ ਸੰਭਾਲਿਆ ਹੋਇਆ ਇਹਦੇ ਕਰਕੇ ਹੋਰ ਗੱਡੀ ਲੈ ਲਈ ਵੀ ਜਿਉਂ-ਜਿਉਂ ਦਿਨ ਨੇੜੇ ਆਈ ਜਾਂਦੇ ਰਹਿੰਦੇ ਆ ਤਾਂ ਮਨ ਚ ਇੱਕ ਤਰ੍ਹਾਂ ਦੇ ਹੌਲ ਜੇ ਪੈਂਦੇ ਨੇ ਕਿਸੇ ਜੁੱਤੇ ਦੇ ਫਰਮਨ ਤੇ ਫਿਰ ਅਸੀਂ ਭੱਜ ਕੇ ਉੱਤਰੇ ਜਾ ਕੇ ਦੇਖਿਆ ਤਾਂ ਉਸ ਟਾਈਮ ਤੈਨੂੰ ਪਤਾ ਬਈ ਫਿਰ ਲੋਕ ਕੋਈ ਸਨੇ ਕੋਈ ਯਾਤ ਨਹੀਂ ਪਾਇਆ ਸੀ ਹਾਂ ਕੋਈ ਸੈਲਫੀ ਲੈ ਜਾਂਦਾ ਕੋਈ ਕੁਸ਼ ਕਰੀ ਜਾਂਦਾ ਸੀ ਤਾਂ ਫਿਰ ਅਸੀਂ ਇੱਲਾ ਵੀ ਗੱਡੀ ਵੀ ਖੜੀ ਸੀ ਅਖਿਆ ਗੱਡੀ ਖੋਲ ਦੋ ਵੀ ਉਹਨਾਂ ਨੇ ਬਈ ਨਾ ਤਾਂ ਟਾਕੀ ਖੋਲੀ ਗੱਡੀ ਦੀ ਫਿਰ ਮੈਂ ਅੱਗੇ ਗੱਡੀ ਲੈ ਮੂਰੇ ਗੱਡੀਆਂ ਖੜੀਆਂ ਸਨ ਦੋ ਤਿੰਨ ਮੈਂ ਸਾਈਡ ਤੇ ਕਰਾ ਕੇ ਫਿਰ ਅਸੀਂ ਲਾ ਕੇ ਗੱਡੀ ਚ ਪਾ ਕੇ ਲੈ ਗਏ ਬਈ ਵੀਰੇ ਇਹਨਾਂ ਲੋਕ ਵਹਿਮ ਨਹੀਂ ਪਾਉਂਦੇ ਵੀ ਜਿਹੜਾ ਇਸ ਦੁਨੀਆ ਤੇ ਨਹੀਂ ਹੈ ਉਹਦੀਆਂ ਚੀਜ਼ਾਂ ਨੂੰ ਉਸੇ ਵੇਲੇ ਸਮਸ਼ਾਨ ਚ ਛੱਡ ਆਉਂਦੇ ਆ ਤੁਸੀਂ ਐਂ ਸਾਂਭ ਕੇ ਰੱਖੀਂ ਨਾ ਬਈ ਆਪਾਂ ਕਦੇ ਵਹਿਮਾਂਜ ਪਈ ਨਹੀਂ ਆਏ ਜਿੱਥੇ ਆਪਾਂ ਤਾਂ ਕਦੇ ਉਂ ਨਹੀਂ ਪਈ ਬਈ ਇਹ ਤਾਂ ਕਿੱਥੋਂ ਪੈ ਜਾਗੇ ਬਾਕੀ ਇਹ ਤਾਂ ਬਈ ਇਹ ਨੂੰ ਬਹਿਮ ਥੋੜੀ ਮੰਨਾਂਗੇ ਆਪਾਂ ਇਹ ਤਾਂ ਐਡੀ ਖਾਸ ਚੀਜ਼ ਆ ਬਈ ਮਾਤਾ ਨਾਲ ਜਾ ਕੇ ਗੱਲਾਂ ਕਰਦੇ ਹਾਂ ਪਰ ਉੱਤਰ ਤਾਂ ਮਨੋ ਹਾਂ ਬਈ ਉੱਥੇ ਜਾ ਕੇ ਤਾਂ ਉੱਤਰਦਾ ਹੀ ਐ ਹੁਣ ਜਦੋਂ ਬਈ ਮਾਤਾ ਰੋਣ ਲੱਗ ਜਾਂਦੀ ਐ ਤਾਂ ਆਪਦਾ ਵੀ ਮਨ ਭਰਦਾ ਜਦੋਂ ਕਈ ਗੱਲਾਂ ਬਈ ਕਦੇ ਮਾਤਾ ਗੱਲਾਂ ਕਰਦੀ ਕਰਦੀ ਹੱਸ ਪੈਂਦੀ ਕਦੇ ਰੋ ਪੈਂਦੀ ਐ ਆ ਹੁਣ ਤਰੀਕ ਨੇ ਨੇੜੇ ਆ ਗਈ ਬਈ ਕਿਸੇ ਨੇ ਤੁਸੀਂ ਦੇਖ ਲੈਣਾ ਬਈ ਕਿਸੇ ਨੇ ਕੋਈ ਕੰਪਨੀ ਪਾਉਣੀ ਪੋਸਟ ਸਿੱਧੂ ਬਾਈ ਦੀ ਇਨਸਾਫ ਲਈ ਨਾ ਮੈਂ ਕਿਤੇ ਦੇਖਿਆ ਵੀ ਹੁਣ ਇਨਸਾਫ ਲਈ ਕੋਈ ਕਹਿੰਦਾ ਹੋਵੇ ਯਾਰ ਵੀ ਇਨਸਾਫ ਦਿਓ ਕੋਈ ਨਹੀਂ ਕਹਿੰਦਾ ਭਾਈ ਸਭ ਮਤਲਬ ਹੀ ਹੁੰਦੇ ਨੇ ਸੋ ਉਹਦੀ ਗਾਣਾ ਗਾਉਂਦੇ ਵੀ ਕੰਮ ਹੋਇਆ ਫੋਨ ਮਾਰ ਲਈ ਤੇ ਮੇਰੇ ਯਾਰ ਮੰਤਰੀ ਸਾਹਿਬ ਕਿੱਥੇ ਦਾ ਪੀੜੀ ਖਤਮ ਹੋ ਗਈ ਸੀ ਕਿੱਥੇ ਹੁਣ ਚਲੋ ਮਗਰ ਕੋਈ ਵਾਰਿਸ ਤਾਂ ਹੈ ਨਾ ਐਨਾ ਤਾਂ ਆਹਮ ਜੋੜ ਕੇ ਗਿਆ ਆਪਾਂ ਜਲ ਜਿੰਨੀ ਕੋਸ਼ਿਸ਼ ਹੋਈ ਬਚਾਉਣ ਦੀ ਆਪਾਂ ਕਰੀ ਚਲੋ ਵਿਚਾਰਾ ਨਹੀਂ ਬਚ ਸਕਿਆ ਰੱਬ ਦਾ ਭਣਾ ਜੀ ਉਹਨੂੰ ਪਤਾ ਉਹਨਾਂ ਦੇ ਸੌਂਗ ਦਿਨੋਂ ਦਿਨ ਚੇਂਜ ਹੋਈ ਜਾਂਦੇ ਸੀ ਪੰਜਾਬ ਦੇ ਮੁੱਦਿਆਂ ਦੇ ਪੰਜਾਬ ਤੇ ਪਾਣੀ ਤੇ ਹਰ ਇੱਕ ਚੀਜ਼ ਦੇ ਬਈ ਪੰਜਾਬ ਲਈ ਕਰਨ ਲੱਗੇ ਸੀ ਬਈ ਉਹ ਚੀਜ਼ ਬਈ ਰੜਕਦਾ ਪੈਂਦੀ ਆ ਬਈ ਸੁਣੇ ਬਣਾ ਬਈਆ ਲੱਗਦਾ ਹੀ ਨਹੀਂ ਆਪਾਂ ਨੂੰ ਵੀ ਕੁਝ ਚਲਾ ਲਾਂਗੇ ਜਾਂ ਗੱਡੀ ਜਾਂ ਟਰੈਕਟਰ ਜਾਂ ਖੇਤ ਪਾਉਣਾ ਹੈ ਜਾਂ ਕੁਝ ਵੀ ਕਰਦੇ ਆ ਬਈ ਸਿੱਧੂ ਦੇ ਗੀਤ ਹੀ ਲਉਗੇ ਜੇ ਹੋਰ ਗੀਤ ਚੱਲੀ ਜਾਂ ਤਾਂ ਇੰਜ ਲੱਗਦਾ ਯਾਰ ਵੀ ਕੁਝ ਕਮੀ ਐ ਵੀ ਸਿੱਧੂ ਦਾ ਗੀਤ ਲਾ ਤਾਂ ਸਮਾਈ ਪਰ ਮਹਾਰਾ ਆਪਦੇ ਆਪ ਨੂੰ ਵੀ ਐ ਮਿਲਦਾ ਬਈ ਜਨੂਨ ਜਾ ਹੋ ਜਾਂਦਾ ਇੱਕ ਪੰਜਾਬ ਨੂੰ ਇੱਕ ਬੜਾ ਵੱਡਾ ਘਾਟਾ ਪਿਆ। ਭਈ ਆਪਾ ਨੂੰ ਨਹੀਂ ਇਨਸਾਫ ਦਵਾ ਸਕਦੇ ਫਿਰ ਕਿਹਨੂੰ ਦਵਾਵਾਂ। ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਆ ਕਰਨ ਅਸੀਂ ਪਿੰਡ ਖਾਰਾ ਜ਼ਿਲ੍ਹਾ ਮਾਨਸਾ ਤੇ ਪਿੱਛੇ ਜਿਹੜੀ ਤੁਸੀਂ ਕਾਰ ਦੇਖ ਰਹੇ ਹੋ ਇਸੇ ਕਾਰ ਦੇ ਵਿੱਚ ਸਿੱਧੂ ਮੂਸੇਵਾਲਾ ਨੂੰ ਹਸਪਤਾਲ ਪਹੁੰਚਾਇਆ ਗਿਆ ਸੀ ਆ ਸੀਟ ਜਿਹੜੀ ਇਹ ਬਾਈਆਂ ਨੇ ਹਜ ਤੱਕ ਸੰਭਾਲ ਕੇ ਰੱਖੀ ਹੈ। ਤੁਸੀਂ ਦੇਖੋ ਕਿ ਸੀਟ ਦੇ ਉੱਤੇ ਲਹੂ ਦੇ ਨਿਸ਼ਾਨ ਨੇ ਸੀਟ ਦੇ ਉੱਤੇ ਬਹੁਤ ਜ਼ਿਆਦਾ ਲਹੂ ਵਗਿਆ ਸੀਗਾ ਸਿੱਧੂ ਮੂਸੇਵਾਲਾ ਦਾ ਤਾਂ ਕਿਉਂਕਿ ਲੇਜੈਂਡ ਸੀ ਪੰਜਾਬ ਦਾ ਉਸ ਦੀ ਇਸ ਨਿਸ਼ਾਨੀ ਨੂੰ ਹਜ ਤੱਕ ਵਾਇਆ ਨੇ ਸਾਂਭ ਕੇ ਰੱਖਿਆ ਕਾਰ ਵੀ ਸਾਂਭ ਕੇ ਰੱਖੀ ਕਾਰ ਨੂੰ ਵੇਚਣ ਵਾਸਤੇ ਨਾ ਖਰੀਦਣ ਵਾਸਤੇ ਬਹੁਤ ਲੋਕ ਆਏ ਗਰਦੀਪ بھائی ਨੇ ਭਾਈ ਆਇਓ 1 ਮਿੰਟ ਇੱਥੇ ਬਰਸੀ ਵੀਰੇ ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਕੀ ਹਾਲਤ ਹੈ ਬਹੁਤ ਬਹੁਤ ਵਧੀਆ ਵੀਰੇ ਭਾਈ ਆਹ ਹਜੇ ਵੀ ਤੁਸੀਂ ਵੱਖਰੀ ਕਰਾ ਲਈ ਗੱਡੀ ਚੋਂ हां भाई, हुँ। हुँ। भाई, है। है। भाई फिर ए ਕਿਹੜਾ ਕੋਈ ਆਮ ਗੱਲ ਚੀਜ਼ ਸੀ ਸਿੱਧੂ ਬਾਈ ਕਿਹੜਾ ਕੋਈ ਬਈ ਆਮ ਚੀਜ਼ ਸੀਗੀ ਤਾਂ ਕਰਕੇ ਬਸ ਮਨ ਨੂੰ ਆਈ ਹੋਇਆ ਬਸ ਵੀ ਇਹ ਤਾਂ ਆਪਾਂ ਸਾਮਕੇ ਰੱਖੀਏ ਭਈ ਇਹ ਚੀਜ਼ ਤਾਂ ਕਦੇ ਵੀ ਖੋਣ ਵਾਲੀ ਹੈ ਨਹੀਂ ਆਪਣੇ ਨਾ ਕਦੇ ਇਹ ਹੋ ਸਕੇ ਵੀ ਇਹਨੂੰ ਆਪਾਂ ਕੋਲੀਏ ਆਪਾਂ ਫਿਰ ਅਲੱਗ ਹੋਰ ਸ਼ੀਟ ਲਵਾ ਲਈ ਸੀ ਤੇ ਇਹ ਲਾ ਕੇ ਰੱਖ ਲਈ ਸੀ ਆਪਾਂ ਇਹ ਸ਼ੀਟ ਤੇ ਮੇਰੇ ਗੱਡੀ ਵੀ ਖਰੀਦਣ ਲਈ ਬਹੁਤ ਲੋਕ ਆਏ ਹਨ ਹਾਂ ਬਾਈ ਉਦੋਂ ਮੈਸੇਜ ਆਏ ਸੀ ਜਦੋਂ ਤੁਸੀਂ ਇੰਟਰਵਿਊ ਵੀ ਕਰੀ ਸੀ ਉਹਦੇ ਵਿੱਚ ਵੀ ਇਹਠਾ ਕਮੈਂਟਾਂ ਚ ਵੀ ਬਹੁਤ ਨੇ ਤੇ ਉਹ ਵੀ ਕੱਲ ਆਈਆਂ ਸੀ ਆ ਭਰਾ ਤੇ ਪਰ ਆਪਾਂ ਤਾਂ ਕਿਉਂ ਵੇਚਾਂਗੇ ਵੀ ਆਪਣੀ ਵੀ ਜਮੀਰ ਜਾਗਦੀ ਹੈ ਜੇ ਕੋਈ ਲੈਂਦਾ ਗੱਡੀ ਆਪਾਂ ਨੂੰ ਕਹਿੰਦਾ ਵੀ ਹਾਂ ਮੈਂ ਲੈਣੀ ਆ ਤਾਂ ਉਹਨਾਂ ਨੂੰ ਹਨਾ ਜਦੋਂ ਇੰਨਾ ਅਟੈਚਮੈਂਟ ਹੈ ਦੇ ਨਾਲ ਤਾਂ ਫਿਰ ਆਪਣੀ ਵੀ ਕਿਉਂ ਨਾ ਤੁਸੀਂ ਉਦੋਂ 2 ਸਾਲ ਪਹਿਲਾਂ ਵੀ ਬਾਈ ਕਿਹਾ ਸੀਗਾ ਕਿ ਗੱਡੀ ਸੰਭ ਕੇ ਰੱਖਾਂਗੇ ਕਿ ਬੇਸ਼ੱਕ ਅਸੀਂ ਉਹਨੂੰ ਬਚਾ ਨਹੀਂ ਸਕੇ ਪਰ ਉਹਦੀ ਯਾਦਾਂ ਨੂੰ ਬਚਾ ਕੇ ਰੱਖਾਂਗੇ ਉਸ ਗੱਲ ਦੇ ਉੱਤੇ ਤੁਸੀਂ ਪੂਰੇ ਹਨਾ ਖਰੇ ਉੱtre ਹੋ ਅੱਜ ਉਹ ਸੀਟ ਨੂੰ ਵੀ ਸੰਭਾਲਿਆ ਹੋਇਆ ਇਹ ਗੱਡੀ ਨੂੰ ਵੀ ਸੰਭਾਲਿਆ ਹੋਇਆ ਇਹਦੇ ਕਰਕੇ ਹੋਰ ਗੱਡੀ ਲੈ ਲਈ ਵੀ ਇਹਦੇ ਹਾਂ ਹਾਂ ਬਈ ਗੱਡੀ ਆਪਾਂ ਉਦੋਂ ਚੇਂਜ ਹੀ ਕਰਨੀ ਸੀ ਫਿਰ ਉਸ ਤੋਂ ਬਾਅਦ ਆਪਾਂ ਇਹ ਗੱਡੀ ਫਿਰ ਆਪਾਂ ਹੋਣੀ ਕਰੀਏ ਅਲੱਗ ਗੱਡੀ ਆਪਦੀ ਹੋ ਗਈ ਹੋਰ ਲੈ ਲਈ ਪਰ ਇਹ ਚੇਂਜ ਨਹੀਂ ਕਰੀ ਗੱਡੀ ਆਪਾਂ ਉਸ ਤੋਂ ਬਾਅਦ ਬਸ ਆਪਾਂ ਇਹ ਰੱਖ ਲਈ ਗੱਡੀ ਤੇ ਨਾ ਵੇਚਣੀ ਬਈ ਇਹ ਸਾਰਾ ਦਿਨ ਲੰਘਦੇ ਵੜਦੇ ਇਹ ਗੱਡੀ ਵੀ ਤੁਹਾਡੇ ਮੱਥੇ ਲੱਗਦੀ ਸੀਟ ਵੀ ਮੱਥੇ ਲੱਗਦੀ ਹੈ ਉਹ ਉਹ ਸਰਦ ਉਹ ਦਿਨ ਵਾਰ-ਵਾਰ ਯਾਦ ਆਉਂਦਾ ਹਾਂ ਬਈ ਆਉਂਦਾ ਪਰ ਆ ਹੁਣ ਜਦੋਂ ਜਿਉਂ-ਜਿਉਂ ਦਿਨ ਨੇੜੇ ਆਈ ਜਾਂਦੇ ਹੁਣ ਦੁਬਾਰੇ ਹਨਾ ਬਈ 29 ਆ ਗਈ ਤਰੀਕ ਤੇ ਉਦੋਂ ਜਾਦੇ ਥੋੜਾ ਜਿਹਾ ਹੁੰਦਾ ਮਨ 'ਚ ਹਨਾ ਤੇ ਵੀ ਐ ਦਿਨੋਂ ਜਿਉਂ-ਜਿਉਂ ਦਿਨ ਨੇੜੇ ਆਈ ਜਾਂਦੇ ਰਹਿੰਦੇ ਆ ਤਾਂ ਮਨ 'ਚ ਇੱਕ ਤਰ੍ਹਾਂ ਦੇ ਹੌਲ ਜੇ ਪੈਂਦੇ ਨੇ ਇਹ ਗੱਲ ਨੂੰ ਲੈ ਕੇ ਸਿੱਧੂ ਦੀ ਉਹ ਚੀਜ਼ ਨੂੰ ਲੈ ਕੇ ਬਈ ਸਾਰੀ ਹਾਂ ਬਈ ਚੇਤੇ ਆ ਭੁੱਲਣ ਵਾਲਾ ਦਿਨ ਤਾਂ ਹੈ ਹੀ ਨਹੀਂ ਉਹ ਉਹ ਤਾਂ ਜਿਹੜੇ ਕੋਲੇ ਨਹੀਂ ਸੀ ਉਹ ਵੀ ਨਹੀਂ ਭੁੱਲ ਸਕਦੇ ਆਪਾਂ ਤਾਂ ਕਿਉਂ ਭੁੱਲਾਂਗੇ ਆਪਣੇ ਦਾ ਸਾਰਾ ਕੁਝ ਸਤਹੀ ਜਿਵੇਂ ਕਹਿੰਦੇ ਆ ਹੋਇਆ ਹੱਤੀ ਲੈ ਕੇ ਗਏ ਆਪਾਂ ਆਪਾਂ ਤਾਂ ਕਿਉਂ ਭੁੱਲਾਂਗੇ ਬਈ ਕਦੇ ਭੁੱਲੀ ਨਹੀਂ ਸਕਦੇ ਉਹ ਤਾਂ ਚਾਹ ਕੇ ਵੀ ਨਹੀਂ ਭੁੱਲ ਸਕਦੇ ਉਹ ਦਿਨ ਤਾਂ ਸਾਰਾ ਦਿਨ ਤੁਸੀਂ ਲੰਘ ਰਹੇ ਸੀ ਇੱਥੇ ਹਾਂ ਬਸ ਉਹ ਤਾਂ ਪ੍ਰਾਪਤ ਬਹੁਤ ਕਈ ਫਰੈਂਡ ਸੀਗੇ ਜਿਵੇਂ ਗੁੰਤਾਜ ਵੀਰਾ ਹੋ ਗਿਆ ਤੇ ਮੇਰੇ ਨਾਲ ਨਿਰਮਲ ਹੋਰ ਕਈ ਫਰੈਂਡ ਸੀ ਸੀ 4-5 ਨੇ ਅਸੀਂ ਫਿਲਮ ਦੇਖਣ ਜਾਂਦੀ ਸੀਗੇ ਬਸ ਜਾਂਦਿਆਂ ਨੂੰ ਬਈ ਉਹ ਹਾਸਾ ਹੋਇਆ ਪਿਆ ਸੀਗਾ ਅਸੀਂ ਉੱਤਰ ਕੇ ਦੇਖਣ ਲੱਗੇ ਇੱਕ ਮੁੰਡੇ ਨੂੰ ਪੁੱਛਿਆ ਮੈਂ ਕੀ ਹੋ ਗਿਆ ਉਹ ਕਹਿੰਦਾ ਐ ਕਰਕੇ ਸਿੱਧੂ ਦੇ ਫੈਰ ਮਾਰੇ ਤੇ ਫਿਰ ਅਸੀਂ ਭੱਜ ਕੇ ਉਤਰਿਆ ਜਾ ਕੇ ਦੇਖਿਆ ਤਾਂ ਉਸ ਟਾਈਮ ਤੈਨੂੰ ਪਤਾ ਬਈ ਫਿਰ ਲੋਕ ਕਿਸੇ ਨੇ ਕੋਈ ਹੱਥ ਹੀ ਨਹੀਂ ਪਾਇਆ ਸੀਗਾ ਹਾਂ ਕੋਈ ਸੈਲਫੀਆਂ ਲਈ ਜਾਂਦਾ ਕੋਈ ਕੁਸ਼ ਕਰੀ ਜਾਂਦਾ ਸੀ ਤਾਂ ਫਿਰ ਅਸੀਂ ਲਵੇ ਗੱਡੀ ਵੀ ਖੜੀ ਸੀ ਗੱਡੀ ਖੋਲ ਦੋ ਵੀ ਉਹਨਾਂ ਨੇ ਬਈ ਨਾ ਤਾਂ ਟਾਕੀ ਖੋਲੀ ਗੱਡੀ ਦੀ ਫਿਰ ਮੈਂ ਅੱਗੇ ਗੱਡੀ ਲੈ ਮੂਰੇ ਗੱਡੀਆਂ ਖੜੀਆਂ ਸਨ ਦੋ ਤਿੰਨ ਮੈਂ ਸਾਈਡ ਤੇ ਕਰਾ ਕੇ ਫਿਰ ਅਸੀਂ ਲਾ ਕੇ ਗੱਡੀ ਚ ਪਾ ਕੇ ਲੈ ਕੇ ਗਏ ਬਈ ਹਸਪਤਾਲ ਲੈ ਕੇ ਉੱਥੇ ਕਈ ਮੁੰਡੇ ਖੜੇ ਸੀ ਬਈ ਹੁਣ ਜਮਾਰਕਿਆਂ ਦੇ ਵੀ ਲੱਗੇ ਨੇ ਨਾਲ ਤੇ ਉਹਨਾਂ ਨੇ ਗੱਡੀ ਚ ਨਾਲ ਪਵਾਇਆ ਬਾਈ ਨੂੰ ਬਿਸ਼ੱਕ ਵੀਰੇ ਇਹ ਸੀਟ ਤਾਂ ਛੋਟੀ ਜਾਈ ਆ ਇਸ ਸੀਟ ਦੇ ਉੱਤੇ ਮੂਸੇ ਵਾਲਾ ਤਾਂ ਪੂਰੇ ਆਇਆ ਹੀ ਨਹੀਂ ਸੀ ਹਨਾ ਕਿਉਂਕਿ 6 ਫੁੱਟ ਸੋ ਨਾ ਨਾ ਆਇਆ ਹੀ ਨਹੀਂ ਸੀ ਬਾਈ ਉਹ ਤਾਂ ਫਿਰ ਇਕੱਠੇ ਦਿਨ ਪਤਾ ਲੱਤਾਂ ਅੰਦਰ ਨੂੰ ਇਕੱਠੀਆਂ ਕਰੀਆਂ ਢੂਲਵਾਈ ਸੀ ਉਹਨਾਂ ਦੀ ਸੀਟ ਨਾ ਮਗਰਾ ਇੱਕ ਮੁੰਡਾ ਵਿੱਚ ਜਿਹੜਾ ਚੜਿਆ ਸੀਗਾ ਉਹ ਵੀ ਖੜਕੀ ਗਿਆ ਗਿਆ ਬੈਠਣ ਨੂੰ ਤਾਂ ਕੋਈ ਕਿੱਥੇ ਜਗ੍ਹਾ ਬਈ ਤੇ ਗੱਡੀ ਬੱਸ ਫਿਰ ਫਸਟ ਸਾਨੂੰ ਪਤਾ ਬਾਈ ਬਾਲਾ ਫਸਟ ਲੈ ਕੇ ਆਸੀ ਗੱਡੀ ਹਸਪੀਟਲ ਚ ਲੈ ਕੇ ਤੇ ਉੱਥੇ ਬਈ ਜਾਂਦੇ ਨੂੰ ਤਾਂ ਹੁੰਦਾ ਕੁਝ ਹੈ ਹੀ ਨਹੀਂ ਸੀ ਬਾਈ ਚ ਦੀ ਗੱਲ ਠੀਕ ਹੈ ਜਿਵੇਂ ਮਨ ਹੁਣ ਭਰ ਰਿਹਾ ਹੈ ਨਾ ਉਹ ਦਿਨ ਲੱਗੇ ਜਦੋਂ ਆਉਂਗੇ ਹਾਂ ਬਈ ਮਨ ਤਾਂ ਭਰਦਾ ਹੀ ਆ ਕੋਈ ਆਮ ਗੱਲ ਤਾਂ ਹੈ ਹੀ ਨਹੀਂ ਸੀ ਬਈ ਤੁਹਾਨੂੰ ਪਤਾ ਫਿਰ ਸਿੱਧੂ ਜਿਨ੍ਹਾਂ ਨੇ ਕਦੇ ਦੇਖਿਆ ਨਹੀਂ ਉਹ ਤਾਂ ਉਹਨਾਂ ਦੇ ਮਨ 'ਚ ਵੀ ਬਈ ਮਨ ਭਰਦੇ ਆ ਆਪਣਾ ਤਾਂ ਭਰਨਾ ਹੀ ਆ ਤੁਹਾਡਾ ਨਾਲ ਉਹਦਾ ਵੀ ਪਰਸਨਲੀ ਬਹੁਤ ਜ਼ਿਆਦਾ ਪਿਆਰ ਸੀ ਹੈ ਨਾ ਚੋਣਾ ਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਸਾਥ ਦਿੱਤਾ ਤੁਹਾਡੇ ਘਰੇ ਖਾਣਾ ਵੀ ਖਾਦਾ ਸੀਗਾ ਕਿਉਂਕਿ ਤੁਸੀਂ ਵੀ ਕਾਂਗਰਸੀ ਹੋ ਪ੍ਰਚਾਰ 'ਚ ਵੀ ਤੁਸੀਂ ਪੂਰਾ ਨਾਲ ਖੜੇ ਸੀ ਹਾਂ ਬਈ ਆਪਣੇ ਫਾਦਰ ਸਾਹਿਬ ਨੇ ਤੇ ਰਾਜਨੀਤੀ ਚ ਸਾਰਾ ਉਸ ਮਤਲਬ ਕਿ ਉਹਨਾਂ ਨਾਲ ਅਟੈਚਮੈਂਟ ਉਹਨਾਂ ਦੀ ਬਹੁਤ ਜ਼ਿਆਦਾ ਸੀ ਤਾਂ ਕਰਕੇ ਆਪਣੇ ਘਰੇ ਆਉਂਦੇ ਜਾਂਦੇ ਰਹਿੰਦੇ ਸੀ ਬਾਈ ਉਹ ਵੋਟਾ ਵਾਟਾਂ ਚ ਜਦ ਨਾਲ ਸਾਥ ਦਿੱਤਾ ਉਹਦੇ ਬਾਈ ਬਸ ਤੇ ਆਪਣੇ ਘਰੇ ਖਾਣਾ ਖੁਣਾ ਖਾਂਦੇ ਸੀ ਵਧੀਆ ਵਿਚਾਰਾ ਆਉਂਦਾ ਸੀ ਆਪਣੇ ਘਰੇ ਵੀਰੇ ਇਹ ਲੋਕ ਵਹਿਮ ਨਹੀਂ ਪਾਉਂਦੇ ਵੀ ਜਿਹੜਾ ਇਸ ਦੁਨੀਆ ਤੇ ਨਹੀਂ ਆ ਉਹਦੀਆਂ ਚੀਜ਼ਾਂ ਨੂੰ ਉਸੇ ਵੇਲੇ ਸਮਸ਼ਾਨ ਤੇ ਛੱਡ ਆਉਂਦੇ ਆ ਤੁਸੀਂ ਐਂ ਸਾਂਭ ਕੇ ਰੱਖਿਓ ਨਾ ਬਈ ਆਪਾਂ ਕਦੇ ਵਹਿਮਾਂਜ ਪਈ ਨਹੀਂ ਇਹ ਜਿਹੇ ਚ ਆਪਾਂ ਤਾਂ ਕਦੇ ਉਂ ਨਹੀਂ ਪਈ ਬਾਈ ਇਹ ਤਾਂ ਕਿੱਥੋਂ ਪੈ ਜਾਗੇ ਬਾਕੀ ਇਹ ਤਾਂ ਬਈ ਇਹ ਨੂੰ ਬਹਿਮ ਥੋੜੀ ਮੰਨਾਂਗੇ ਆਪਾਂ ਇਹ ਤਾਂ ਐਡੀ ਖਾਸ ਚੀਜ਼ ਆ ਬਈ ਇਹ ਤਾਂ ਕਦੇ ਵੀ ਨਹੀਂ ਹੋ ਸਕਦਾ ਵੀ ਆਪਾਂ ਕਿਤੇ ਧਰਾਈਏ ਇਹ ਚੀਜ਼ ਆ ਆਪਾਂ ਤਾਂ ਕੋਲ ਰੱਖਦੇ ਆ ਬਈ ਅੰਦਰ ਹੁੰਦੀ ਆ ਆਪਣੇ ਕਦੇ ਐ ਨਹੀਂ ਹੈਗਾ ਸਾਮਕੀ ਰੱਖੀ ਹੁੰਦੀ ਆ ਅੰਦਰ ਆਪਣੀ ਨਾ ਕਿਤੇ ਆਪਾਂ ਕਿਤੇ ਛੱਡ ਨਹੀਂ ਆ ਇਹ ਆਪਾਂ ਤਾਂ ਸਦਾ ਲਈ ਨੱਲ੍ਹੇ ਵੀ ਰੱਖਣੀ ਆ ਇਹ ਚੀਜ਼ ਨੂੰ ਇੱਕ ਮਾਨਸੇ ਵਾਲਾ ਜ਼ਿਆਦਾ ਸਮਝ ਸਕਦਾ ਹੈ ਨਾ ਹਾਂ ਬਈ ਬਸ ਮਾਨਸਾ ਵਾਲਾ ਕੀ ਜਿਹੜਾ ਅਸਲ ਤਾਂ ਕੋਈ ਵੀ ਦੇਖਦਾ ਬਈ ਹਰ ਇੱਕ ਬੰਦਾ ਹੀ ਬੰਦੇ ਨੂੰ ਲੱਗਦਾ ਹੈ ਵੀ ਹਾਂ ਵੀ ਕੋਈ ਚੀਜ਼ ਹੈਗੀ ਤਾਂ ਯਾਰ ਵੀ ਸ਼ਾਇਦ ਕਿਸੇ ਕੋਲ ਵੀ ਹੁੰਦੀ ਬਾਈ ਮੈਂ ਨਹੀਂ ਕਹਿੰਦਾ ਵੀ ਕੋਈ ਵੀ ਇਹ ਇਹਨੂੰ ਕਿਤੇ ਦੂਰ ਕਰ ਸਕਦਾ ਹੈ ਕੋਈ ਇਨਸਾਨ ਜੇ ਆਪਣੇ ਕੋਲ ਆਪਾਂ ਤਾਂ ਸਾਂਭ ਰਖੀ ਆ ਕੋਈ ਵੀ ਨਹੀਂ ਕਰ ਸਕਦਾ ਜੀ ਕੋਈ ਵੀ ਹੁੰਦਾ ਮੇਰੀ ਜਗ੍ਹਾ ਤੇ ਮੈਂ ਸੋਚਦਾ ਬਾਈ ਕੋਈ ਵੀ ਨਹੀਂ ਕਰ ਸਕਦਾ ਜੀ ਜਦੋਂ ਬਲਕੌਰ ਸਿੰਘ ਜਿਹਨੂੰ ਵੀ ਪਤਾ ਲੱਗਾ ਉਹਨਾਂ ਦੇ ਮਾਤਾ ਨੂੰ ਵੀ ਪਤਾ ਲੱਗਾ ਤੁਸੀਂ ਮਿਲ ਕੇ ਆਏ ਸੀ ਉਹਨਾਂ ਨੂੰ ਤੁਹਾਡੇ ਨਾਲ ਗੱਲ ਕਰਦੇ ਸੀ ਉਸ ਦਿਨ ਹਾਂ ਹਾਂ ਬਾਈ ਮਿਲ ਕੇ ਆਏ ਸੀਗੇ ਤੇ ਉਦੋਂ ਬਸ ਦੇਥ ਹੋਈ ਨੇ 2-4 ਦਿਨ ਹੋਏ ਸੀ ਉਦੋਂ ਵੀ ਜਾ ਕੇ ਸੀ ਕਰ ਅਵੇਲੀ ਤੇ ਉਸ ਟਾਈਮ ਵੀ ਬਿਠਾ ਕੇ ਗੱਲਾਂ ਬਾਤਾਂ ਕਰੀਆਂ ਉਸ ਤੋਂ ਬਾਅਦ ਵੀ ਕਾਫੀ ਵਾਰ ਬਈ ਮਿਲ ਕੇ ਆਏ ਆ ਗੱਲਾਂ ਬਾਤਾਂ ਵਧੀਆ ਕਰ ਲੈਂਦੇ ਆ ਬਸ ਮਨ ਹੌਲਾ ਕਰ ਲੈਂਦੇ ਆ ਮਾਤਾ ਦੋ ਸੁਣ ਲੈਂਦੇ ਆ ਦੋ ਸੁਨਾਉਂਦੇ ਆ ਬਈ ਸਿੱਧੂ ਬਾਈ ਦੀਆਂ ਗੱਲਾਂ ਪਰ ਆਪਾਂ ਬਾਹਲਾ ਨਹੀਂ ਬਈ ਉਹ ਗਏ ਵੀ ਹਾਂ ਯਾਰ ਵੀ ਆਪਾਂ ਫੋਟੋਆਂ ਕਰ ਕਰ ਆਏ ਭਾਈ ਜੀ ਜਨਾ ਆਪਾਂ ਬਸ ਨੋਰਮਲ ਜਾਂਦੇ ਆ ਬਈ ਬਸ ਦੁੱਖ ਸੁੱਖ ਸਾਂਝਾ ਕਰਕੇ ਆ ਜਾਂਦੇ ਆ ਜਦੋਂ ਕਈ ਵਾਰੀ ਬਹੁਤ ਜ਼ਿਆਦਾ ਮਨ ਭਰ ਜਾਂਦਾ ਕਿਉਂਕਿ ਤੁਸੀਂ ਸਾਰਾ ਅੱਖਾਂ ਸਾਹਮਣੇ ਦੇਖਿਆ ਕਿ ਮਾਤਾ ਨਾਲ ਜਾ ਕੇ ਗੱਲਾਂ ਕਰਦੇ ਹਾਂ ਪਰ ਉਤਰਦਾ ਮਨੋਂ ਹਾਂ ਬਈ ਉੱਥੇ ਜਾ ਕੇ ਤਾਂ ਉਤਰਦਾ ਹੀ ਐ ਹੁਣ ਜਦੋਂ ਬਈ ਮਾਤਾ ਰੋਣ ਲੱਗ ਜਾਂਦੀ ਐ ਤਾਂ ਆਪਦਾ ਵੀ ਮਨ ਭਰਦਾ ਜਦੋਂ ਕਈ ਗੱਲਾਂ ਬਈ ਕਦੇ ਮਾਤਾ ਗੱਲਾਂ ਕਰਦੀ ਕਰਦੀ ਹੱਸ ਪੈਂਦੀ ਕਦੇ ਰੋ ਪੈਂਦੀ ਐ ਐ ਬਈ ਫਿਰ ਉਹ ਤੋਂ ਤਾਂ ਫਿਰ ਮਨ ਚ ਆਉਂਦਾ ਹੀ ਆ ਬਈ ਮਨ ਵੀ ਉਦਾਸ ਹੁੰਦਾ ਉਸ ਟਾਈਮ ਬਈ ਤੁਸੀਂ ਇੱਕ ਮਾਨਸੇ ਦੇ ਆਮ ਜੇ ਨੌਜਵਾਨ ਹੋ ਜਿਹੜੇ ਬਹੁਤ ਖਾਸ ਸੀਗੇ ਸਿੱਧੂ ਮੂਸੇ ਵਾਲੇ ਦੇ ਖਾਸ ਕਰ ਸਿੰਗਰ ਸੀਗੇ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਸਿੱਧੂ ਨੇ ਚੱਕਿਆ ਅਜੋਨ ਸਾਫ ਦੀ ਗੱਲ ਨਹੀਂ ਕਰਦੇ ਡਰਦੇ ਨੇ ਸਗੋਂ ਤੇ ਉਹਨਾਂ ਮੰਤਰੀਆਂ ਦੇ ਪ੍ਰੋਗਰਾਮਾਂ 'ਚ ਜਾ ਕੇ ਨੱਚਦੇ ਭੰਗੜੇ ਪਾਉਂਦੇ। ਬਾਈ ਕੀ ਗਈ ਇਹਨਾਂ ਦਾ ਕਿਸੇ ਦਾ ਕੋਈ ਜਿਵੇਂ ਕਹਿੰਦਾ ਕਿਸੇ ਪਾਸੇ ਮੂੰਹ ਹੀ ਨਹੀਂ ਹੈਗਾ। ਜਦੋਂ ਦਾ ਉਸ ਟਾਈਮ ਆਏ ਪਤਾ ਸੀ ਵੀ ਹਾਂ ਲੋਕਾਂ ਨੇ ਹੁਣ ਕਿਤੇ ਸਟੇਜ 'ਤੇ ਨਹੀਂ ਚੜ੍ਹਣ ਦੇਣਾ ਜਾਂ ਆਪਣੇ ਜਾਂ ਕੋਈ ਵੀ ਗੀਤ ਨਹੀਂ ਇਹਨਾਂ ਨੇ ਕਿਸੇ ਨੇ ਲੋਕਾਂ ਨੇ ਲਾਂਚ ਕਰਨ ਦੇਣਾ। ਇਹ ਟਾ ਕਮੈਂਟਾਂ 'ਚ ਸਿੱਧੂ ਸਿੱਧੂ ਹੀ ਆਉਂਦਾ ਸੀ। ਉਹ ਤਾਂ ਬਾਈ ਪਹਿਲਾਂ ਸਿੱਧੂ ਦਾ ਨਾਮ ਲੈਂਦੇ ਸੀ। ਹੁਣ ਪਤਾ ਲੱਗਿਆਂ ਦਾ ਸਾਲ ਬੀਤਦੇ ਤੁਰੇ ਜਾਂਦੇ ਆ ਗੱਲ ਠੰਡੀ ਪੈਂਦੀ ਤੁਰ ਜਾਂਦੀ ਆ। ਤਾਂ ਉਹਨੂੰ ਭੁੱਲੀ ਜਾਂਦੇ ਆ ਬਾਈ। ਆ ਹੁਣ ਤਰੀਕ ਨੇ ਨੇੜੇ ਆ ਗਈ ਬਾਈ ਕਿਸੇ ਨੇ ਤੁਸੀਂ ਦੇਖ ਲੈਣਾ ਬਾਈ ਕਿਸੇ ਨੇ ਕੋਈ ਕੰਨੀ ਪਾਉਣੀ ਪੋਸਟ ਸਿੱਧੂ ਬਾਈ ਦੀ ਇਨਸਾਫ ਲਈ ਨਾਮਾਇਕ ਦੇ ਦੇਖਿਆ ਵੀ ਹੁਣ ਇਨਸਾਫ ਲਈ ਕੋਈ ਕਹਿੰਦਾ ਹੋਵੇ ਯਾਰ ਵੀ ਇਨਸਾਫ ਦਿਓ ਕੋਈ ਨਹੀਂ ਕਹਿੰਦਾ ਬਾਈ ਸਭ ਮਤਲਬ ਹੀ ਹੁੰਦੇ ਸੋ ਉਹਦੀ ਗਾਣਾ ਗਾਉਂਦੇ ਵੀ ਕੰਮ ਹੋਇਆ ਫੋਨ ਮਾਰ ਲਈ ਤੇ ਮੇਰੇ ਯਾਰ ਮੰਤਰੀ ਸਾਰੇ ਹਾਂ ਹਾਂ ਬਾਈ ਉਹ ਤਾਂ ਹੈ ਬਾਈ ਉਹ ਤਾਂ ਸਾਰਿਆਂ ਨੂੰ ਪਤਾ ਬਾਈ ਹੁਣ ਕੀ ਕਹਿ ਸਕਦੇ ਆ ਜੀ ਕਿਤੇ ਇੱਕਾਂ ਕਰ ਲੈਣ ਸਾਰੇ ਸਿੰਗਰ ਵੀ ਤਾਂ ਇਨਸਾਫ ਕਤੇ ਦੂਰ ਨਹੀਂ ਪਿਆ ਭਾਈ ਫੇਰ ਤਾਂ ਦੂਰ ਪਿਆ ਹੀ ਨਹੀਂ ਜੇ ਸਿੰਗਰੇ ਏਕਾ ਕਰ ਲੈਣ ਫੇਰ ਤਾਂ ਬਈ ਅਸਲ ਜੇ ਪਹਿਲਾਂ ਹੀ ਏਕਾ ਸਾਰਾ ਹੁੰਦਾ ਬਈ ਪੰਜਾਬ ਦਾ ਜਾਂ ਸਾਰੇ ਹਗਾ ਦਾ ਫਿਰ ਕਿਉਂ ਬਈ ਇਹ ਦਿਨ ਆਉਂਦੇ ਸੀ ਇਹ ਦਿਨ ਹੀ ਨਹੀਂ ਆਉਂਦੇ ਕੰਟਰੋਵਰਸੀਆਂ ਸੀ ਤਾਂ ਕਰਕੇ ਦੇਖੋ ਬਈ ਇਹ ਦਿਨ ਆਏ ਤਾਂ ਹੀ ਦਿਨ ਆਏ ਬਈ ਇਹ ਸਾਰੇ ਪਰ ਰੱਬ ਨੇ ਬੜਾ ਸੋਹਣਾ ਐ ਇਸ ਵਾਰ ਦੂਜੀ ਵਰਸੀ ਆ ਸਿੱਧੂ ਮੂਸੇਵਾਲੇ ਦੀ ਤੇ ਛੋਟਾ ਭਰਾ ਘਰੇ ਆਇਆ ਇਸ ਵਾਰੀ ਕੁਛ ਥੋੜਾ ਜਿਹਾ ਮਨ ਨੂੰ ਸਕੂਨ ਤਾਂ ਹੋਊਗਾ ਪਰਵਾਹ ਹਾਂ ਬਈ ਹੋਇਆ ਬਹੁਤ ਬਹੁਤ ਜਿਆਦਾ ਫਰਕ ਆ ਬਈ ਪਰਿਵਾਰ ਨੂੰ ਤਾਂ ਹੋਣੀ ਹੋਣਾ ਬਈ ਆਮ ਇਨਸਾਨ ਨੂੰ ਵੀ ਐ ਹਰ ਇੱਕ ਨੂੰ ਆ ਬਾਹਰ ਬੈਠਿਆ ਨੂੰ ਆਪਣੇ ਪੰਜਾਬ ਦੇਆਂ ਨੂੰ ਬਈ ਸੋਨੂ ਵੀ ਮਨ ਚਾਹੇਦਾ ਹੋਊਗਾ ਹੀ ਬਸ ਇੱਕ ਤਰ੍ਹਾਂ ਦਾ ਜਿਵੇਂ ਕਹਿੰਦਾ ਥੋੜਾ ਜਿਹਾ ਮਨ ਹਲਕਾ ਹੋ ਜਾਂਦਾ ਐ ਜੀ ਨੂੰ ਲੈ ਕੇ ਬਹੁਤ ਵਧੀਆ ਲੱਗਿਆ ਬਈ ਸਮਾਦੀ ਪਰਿਵਾਰ ਚ ਹੈ ਨਾ ਦੁਬਾਰੇ ਹਵੇਲੀ ਦੇ ਜਿਵੇਂ ਕਹਿੰਦਾ ਰੰਗ ਭਾਗ ਲੱਗੇ ਨੇ ਵੱਡੇ ਪੈਰਾਂ ਦੇ ਹਾਂ ਵੱਡੇ ਪੈਰ ਹਾਂ ਬਈ ਕਿੱਥੇ ਦਾ ਪੀੜੀ ਖਤਮ ਹੋ ਗਈ ਸੀ ਕਿਤੇ ਹੁਣ ਚਲੋ ਮਗਰ ਕੋਈ ਵਾਰਿਸ ਤਾਂ ਹੈ ਨਾ ਐਨਾ ਤਾਂ ਜਮ ਜੋੜ ਕੇ ਗਿਆ ਤਾਂ ਕੋਈ ਉਹਨੂੰ ਸਾਹਮਣੇ ਆਲਦਾ ਹੋਇਆ ਬਿਲਕੁਲ ਵੀਰੇ ਇਸਾ ਦੀ ਬਹੁਤ ਵੱਡੀ ਘਟਨਾ ਹੈ ਸਿੱਧੂ ਮੂਸੇਵਾਲੇ ਦਾ ਜਾਣਾ ਤੇ ਤੁਸੀਂ ਉਸ ਵੱਡੀ ਘਟਨਾ ਦੇ ਇੱਕ ਵੱਡੇ ਕਿਰਦਾਰ ਹੋ ਭਾਈ ਬਸ ਜੋ ਹੋ ਗਿਆ ਪਰਮਾਤਮਾ ਨੇ ਹੋਇਆ ਹੈ ਨਾ ਆਪਾਂ ਦਾ ਬਈ ਚਲੋ ਅੱਗੇ ਆਪਾਂ ਚੱਲ ਜਿੰਨੀ ਕੋਸ਼ਿਸ਼ ਹੋਈ ਬਚਾਉਣ ਦੀ ਆਪਾਂ ਕਰੀ ਚਲੋ ਵਿਚਾਰਾ ਨਹੀਂ ਬਚ ਸਕਿਆ ਰੱਬ ਦਾ ਭਣਾ ਜਿਵੇਂ ਬਈ ਉਹਦਾ ਮੰਨਣਾ ਹੀ ਪੈਣਾ ਜਿਵੇਂ ਗੁੰਤਾਜ ਵੀ ਪਿਛਲੇ ਇੰਟਰਵਿਊ ਚ ਦੱਸਦੇ ਸੀ ਕਹਿੰਦੇ ਸਾਨੂੰ ਕਈ ਦਿਨ ਤਾਂ ਨੀਂਦ ਹੀ ਨਹੀਂ ਆਈ। ਹਾਂ ਬਈ ਉਦੋਂ ਨੀਂਦ ਕਿੱਥੇ ਬਈ? ਉਹ ਤਾਂ ਨੀਂਦ ਦਾ ਆਮ ਲੋਕ ਨੂੰ ਨਹੀਂ ਆਈ ਬਈ। ਜਿਨੇ ਗੱਲਾਂ ਸੁਣੀਆਂ ਸਾਡੇ ਦਾ ਜਿਵੇਂ ਕਹਿੰਦੇ ਹੱਥਾਂ 'ਚ ਸਾਰਾ ਸਭ ਕੁਝ ਸੋਇਆ। ਸਾਨੂੰ ਤਾਂ ਕਿੱਥੇ ਆਈ ਬਈ ਨੀਂਦ। ਬਹੁਤ ਔਖੇ ਬਈ ਉਸ ਟਾਈਮ ਤੇ। ਕਈ ਦਿਨ ਨੀਂਦ ਨਹੀਂ ਆਈ ਬਈ। ਇਸ ਗੱਡੀ ਦੇ ਵਿੱਚ ਤੁਸੀਂ ਫੋਟੋ ਵੀ ਸਿੱਧੂ ਦੀ ਲਾਈ ਹੋਈ ਆ। ਤਾਂ ਚੇਤੇ ਆਉਂਦਾ ਵਾਰ-ਵਾਰ। ਹਾਂ ਬਈ ਸਿੱਧੂ ਦੀ ਫੋਟੋ ਦਾ ਲਾਉਣੀ ਬਣਦੀ ਆ ਬਈ। ਉਹਦਾ ਪਾ ਲਾ ਕੀ ਰੱਖਦੇ ਆ ਬਈ ਆਪਣੇ ਬਸ ਦਿਲਚੀ ਆ ਜਮ ਜੇ ਹੈ ਗਿਆ ਸਿੱਧੂ ਦੀ ਗੱਡੀ ਦਾ ਇਹਦਾ ਗੱਡੀ ਸਿੱਧੂ ਦੀ ਵਾਹਦੀ ਆ ਜਿਵੇਂ ਕਹਦੀ ਆਪਾਂ ਕਿਤੇ ਲੈ ਕੇ ਜਾਂਦੇ ਤੁਹਾਡਾ ਬ੍ਰਦਰ ਲੈ ਕੇ ਜਾਂਦਾ ਹੈ ਨਾ ਲੋਕ ਇਹਨਾਂ ਖੜ ਕੇ ਇਹਦੇ ਬਾਰੇ ਪੁੱਛਦੇ ਵੀ ਆਏ ਉਹੀ ਗੱਡੀ ਆ ਨਾ ਬਈ ਜੋ ਬਾਕੀ ਆਪਾਂ ਇੰਨਾ ਸੋਸ਼ਲ ਮੀਡੀਆ ਤੇ ਨੰਨਾ ਇੰਨਾ ਉਹ ਕਰੀ ਆਪਾਂ ਅੱਗੇ ਆਏ ਨਾ ਪਏ ਲਿਆਂਦੀਆਂ ਜਾਂਦੀਆਂ ਗੱਡੀ ਬਈ ਬਹੁਤ ਤੁਹਾਡੇ ਇੱਕੀ ਚੀਜ਼ ਦੀ ਖਾਸੀਅਤ ਹੈ ਕਿ ਤੁਸੀਂ ਇਸ ਚੀਜ਼ ਨੂੰ ਆਪ ਦਾ ਮਸ਼ਹੂਰੀਦ ਲਈ ਨਹੀਂ ਵਰਤਿਆ ਠੀਕ ਹੈ ਤੁਹਾਡੇ ਮਨ ਚ ਦੁੱਖ ਆ ਉਸ ਚੀਜ਼ ਦੇ ਲਈ ਜੇ ਕਿਤੇ ਬਚ ਜਾਂਦਾ ਫਿਰ ਤਾਂ ਬਹੁਤ ਖੁਸ਼ੀ ਹੋਣੀ ਸੀ ਹਾਂ ਬਈ ਫੇਰ ਫੇਰ ਸਾਰਾ ਕੁਝ ਕਰਦੇ ਫੇਰ ਮਸ਼ਹੂਰੀ ਵੀ ਕਰਦੇ ਫੇਰ ਸਾਰਾ ਕੁਝ ਹੀ ਕਰਦੇ ਹੈ ਜਦੋਂ ਬਚੀ ਨਹੀਂ ਬਈ ਦੁੱਖ ਚ ਗਾਦਾ ਆਪਦਾ ਆਪਦੇ ਆਪ ਨੂੰ ਮਸ਼ਹੂਰ ਹੋਣਾ ਉਹ ਫਾਇਦਾ ਠਾ ਕੇ ਆਪਾਂ ਨੂੰ ਬਈ ਸਕੂਨ ਨਹੀਂ ਹੈਗਾ ਹਾਂ ਉਹ ਚੀਜ਼ ਆਪਾਂ ਸਕੂਨ ਨਹੀਂ ਮੰਨਦੇ ਜੀ ਤੁਸੀਂ ਸਿੱਧੂ ਨੂੰ ਜਿਤਾਉਣ ਲਈ ਬਹੁਤ ਜ਼ੋਰ ਮਾਰਿਆ ਬਈ ਜੇ ਕਿਤੇ ਜਿੱਤ ਜਾਂਦਾ ਉਹ ਫੇਰ ਵੀ ਨਾ ਫੇਰ ਆਪਣੇ ਵਿੱਚ ਹੁੰਦਾ ਹਾਂ ਬਈ ਫੇਰ ਵਿੱਚ ਹੁੰਦਾ ਫੇਰ ਵਿੱਚ ਹੁੰਦਾ ਬਈ ਫੇਰ ਤਾਂ ਨਹੀਂ ਇਤੋਂ ਤੱਕ ਹਾਲਾਤ ਆਉਣੇ ਸੀ ਅਸਲ ਫੇਰ ਤਾਂ ਬਾਜ਼ੀ ਰਹਿੰਦਾ ਬਈ ਸਿਕਿਉਰਿਟੀ ਹੁੰਦੀ ਪਾਵਰ ਹੁੰਦੀ ਫਿਰ ਤਾਂ ਸਾਰਾ ਕੁਝ ਹੀ ਹੁੰਦਾ ਬਈ ਹੁਣ ਤੱਕ ਵੈਸੇ ਬਾਈ ਕੀ ਸਮਝ ਪਾਇਓ ਤੁਸੀਂ ਵੀ ਸਿੱਧੂ ਇੰਨੀ ਵੱਡੀ ਸ਼ਕਤੀਤ ਦਾ ਜਾਣਾ ਇਨਸਾਫ ਵੀ ਡੀਰੇਲ ਹੋ ਜਾਣਾ ਉਹਨੂੰ ਮਾਰਨ ਵਾਲੇ ਜੇਲ੍ਹ ਚੋਂ ਇੰਟਰਵਿਊ ਦੇ ਰਹੇ ਆ ਇਹ ਸਾਰੀ ਚੀਜ਼ ਤੁਹਾਡੇ ਮਨ ਚ ਕਿਵੇਂ ਚੱਲਦੀ ਵੀ ਇਹ ਹੋਕ ਹੀ ਰਿਹਾ ਅਸਲ ਬਾਈ ਆਪਾਂ ਆਮ ਲੋਕ ਤਾਂ ਸਮਝ ਹੀ ਨਹੀਂ ਸਕਦੇ ਇਹ ਤਾਂ ਬੜੀਆਂ ਵੱਡੀਆਂ ਇਹਨਾਂ ਦੀਆਂ ਕੀ ਕਹਿ ਸਕਦੇ ਆ ਖਬਰ ਨੀਤੀਆਂ ਨੇ ਇਹਨਾਂ ਦੀ ਸਰਕਾਰਾਂ ਦੀਆਂ ਬਹੁਤ ਵੱਡੀਆਂ ਪੰਜਾਬ ਦੇ ਨੌਜਵਾਨਾਂ ਨੂੰ ਬਈ ਉਤਸ਼ਾਹਤ ਕਰਦਾ ਸੀ ਉਹ ਹਾਂ ਬਈ ਤੁਹਾਨੂੰ ਪਤਾ ਉਹਨਾਂ ਦੇ ਸੌਂਗ ਦਿਨੋਂ ਦਿਨ ਚੇਂਜ ਹੋਈ ਜਾਂਦੇ ਸੀ ਪੰਜਾਬ ਦੇ ਮੁੱਦਿਆਂ ਤੇ ਪੰਜਾਬ ਤੇ ਪਾਣੀ ਤੇ ਹਰ ਇੱਕ ਚੀਜ਼ ਦੇ ਬਈ ਪੰਜਾਬ ਲਈ ਕਰਨ ਲੱਗੇ ਸੀ ਬਈ ਉਹ ਚੀਜ਼ ਬਈ ਰੜਕਤਾ ਪੈਂਦੀ ਆ ਫਿਰ ਦੂਜਿਆਂ ਨੂੰ ਜਿਹੜੇ ਪੰਜਾਬ ਤੇ ਲੱਗਦੇ ਨੇ ਬਈ ਉਹਨਾਂ ਨੂੰ ਪਤਾ ਲੱਗ ਗਿਆ ਵੀ ਐਸ ਵੀ ਐਲ ਗੀਤ ਆ ਰਿਹਾ ਹੈ ਬੀਬੀ ਖਾਲੜਾ ਤੇ ਵੀ ਉਹਨੇ ਗੀਤ ਹੈ ਨਾ ਨਾਮ ਜਾਂ ਜ਼ਿਕਰ ਕੀਤਾ ਐਸ ਵੀ ਐਲ ਆ ਰਿਹਾ ਹੈ ਤੇ ਵਾਰ ਆਈ ਬਾਬਾ ਨਲੂਆ ਦੀ ਵੀ ਪੰਜਾਬ ਨੌਜਵਾਨੀ ਨੂੰ ਵਾਪਸ ਤੋੜ ਪਈ ਪੰਜਾਬ ਨੌਜਵਾਨੀ ਬਾਈ ਜੋੜਨ ਲੱਗੀ ਸੀ ਨਾਲ ਕਿਉਂਕਿ ਪੰਜਾਬ ਦੀ ਗੱਲ ਕਰਦਾ ਸੀ ਬਾਈ ਹੁਣ ਸਾਰੇ ਗੀਤਾਂ ਚ ਬਹੁਤ ਫਰਕ ਪੈ ਗਿਆ ਸੀ ਬਾਈ ਉਹਨਾਂ ਦੀ ਕਲਮਾਂ ਹੁਣ ਤਾਂ ਹਲੇ ਹੋਰ ਵੀ ਗੀਤ ਪਏ ਹੋਣਗੇ ਉਹਨਾਂ ਦੇ ਬਾਈ ਜਿਹੜੇ ਪੰਜਾਬਤੀ ਆਈ ਜਾਂਦੇ ਨੇ ਹੁਣ ਹੁਣ ਤਾਂ ਹਰ ਇੱਕ ਗੀਤ ਚ ਬਾਈ ਪੰਜਾਬ ਦੀ ਗੱਲ ਕਰਦੀ ਸੀ 2 ਸਾਲ ਹੋ ਗਏ ਵੀਰੇ ਸੁਣਦੇ ਹੋ ਗੀਤ ਮੂਸੀ ਵਾਲੇ ਦੇ ਹਾਂ ਬਾਈ ਉਨੇ ਮਨਾ ਬਾਈ ਸੁਨੇ ਮਨਾ ਬਈਆਂ ਐ ਲੱਗਦਾ ਹੀ ਨਹੀਂ ਆਪਾਂ ਨੂੰ ਵੀ ਕੁਛ ਚਲਾ ਲਾਂਗੇ ਜਾਂ ਗੱਡੀ ਜਾਂ ਟਰੈਕਟਰ ਜਾਂ ਖੇਤ ਪਾਉਣੇ ਜਾਂ ਕੁਛ ਵੀ ਕਰਦੇ ਆ ਬਾਈ ਸਿੱਧੂ ਦੇ ਗੀਤ ਹੀ ਲਾਉਣੇ ਜੇ ਹੋਰ ਗੀਤ ਚੱਲੀ ਜਾਣ ਤਾਂ ਐਂਜ ਲੱਗਦਾ ਯਾਰ ਵੀ ਕੁਛ ਕਮੀ ਐ ਵੀ ਸਿੱਧੂ ਦਾ ਗੀਤ ਲਾ ਤਾਂ ਸਮਾਈ ਪਰ ਮਹੰਗਾ ਰ ਆਪਦੇ ਆਪ ਨੂੰ ਵੀ ਐ ਮਿਲਦਾ ਬਈ ਜਨੂਨ ਜਾ ਹੋ ਜਾਂਦਾ ਇੱਕ ਤਰ੍ਹਾਂ ਦਾ ਹਾਂ ਬਈ ਕੀ ਕਹਿਣਾ ਚਾਹੁੰਦੇ ਵੀਰੇ ਜਿਹੜੇ ਤੁਹਾਨੂੰ ਫੈਨ ਵੀ ਦੇਖ ਰਹੇ ਹੁਣ ਜਾਸ ਕੋਈ ਸ਼ਾਇਦ ਲੀਡਰ ਹੀ ਦੇਖ ਰਿਹਾ ਹੋਵੇ ਕੋਈ ਸਿਸਟਮ ਵਾਲਾ ਬੰਦਾ ਹੀ ਦੇਖ ਰਿਹਾ ਹੋਵੇ ਕਿਉਂਕਿ ਸਿੱਧੂ ਸਾਡੇ ਲਈ ਇੱਕ ਜਜ਼ਬਾਤ ਆ ਅਸੀਂ ਉਹਦੇ ਇਨਸਾਫ ਦੀ ਗੱਲ ਤਾਂ ਹੀਓ 2 ਸਾਲਾਂ ਬਾਅਦ ਵੀ ਕਰ ਰਹੇ ਆ ਕਿ ਉਹ ਸਾਡੇ ਨਾਲ ਦਾ ਪਰਿਵਾਰ ਦੇ ਮੈਂਬਰ ਹੁੰਦਾ ਜਿਵੇਂ ਤੇ ਕੀ ਕਹਿਣਾ ਚਾਹੁੰਦੇ ਹੋ ਭਾਈ ਮੈਂ ਤਾਂ ਇਹੀ ਕਹਿਣਾ ਚਾਹਣਾ ਵੀ ਪੰਜਾਬ ਨੂੰ ਇੱਕ ਬੜਾ ਵੱਡਾ ਘਾਟਾ ਪਿਆ ਭਾਈ ਆਪਾਂ ਨੂੰ ਨਹੀਂ ਇਨਸਾਫ ਦਵਾ ਸਕਦੇ ਫਿਰ ਕੀ ਨੂੰ ਦਵਾਵਾਂਗੇ ਐ ਭਾਈ ਪੰਜਾਬ ਨੂੰ ਬਹੁਤ ਵੱਡਾ ਘਾਟਾ ਪਿਆ ਗਿਆ ਬਸ ਆ ਪਤਾ ਇੱਕੋ ਹੀ ਬੇਨਤੀ ਕਰਦੇ ਹਾਂ ਹਰ ਇੱਕ ਨੂੰ ਲੀਡਰ ਨੂੰ ਗਰੂ ਸਿੰਗਰਾਂ ਨੂੰ ਤੇ ਆਮ ਲੋਕਾਂ ਨੂੰ ਵੀ ਬਸ ਸਿੱਧੂ ਨੂੰ ਇਨਸਾਫ ਦਿਵਾ ਦਿਓ ਸਿੱਧੂ ਨੂੰ ਇਨਸਾਫ ਦਿਵਾ ਦਿਓ ਇਨਸਾਫ ਮਿਲਣਾ ਚਾਹੀਦਾ ਬਈ ਮਿਲਣਾ ਚਾਹੀਦਾ ਕਿਉਂਕਿ ਸਾਰਾ ਕੁਝ ਬਈ ਸਾਹਮਣੇ ਹੋਇਆ ਹੈ ਕਿਹੜਾ ਕਿਸੇ ਦੇ ਉਲੇ ਹੋਇਆ ਇਹਦਾ ਸਾਰਾ ਕੁਝ ਕਲੀਅਰ ਹੈ ਪਰ ਕੋਈ ਸੁਣ ਹੀ ਨਹੀਂ ਰਿਹਾ ਬਈ ਬਾਕੀ ਲੀਡਰ ਬਈ ਕੋਈ ਵੀ ਹੁਣ ਮੰਗ ਨਹੀਂ ਕਰ ਰਿਹਾ ਸਿੱਧੂ ਦੇ ਇਨਸਾਫ ਦੀ ਬਸ ਇਹ ਹੀ ਬਾਹਰ ਕਾਸਟ ਹੈ ਵੀ ਇਨਸਾਫ ਦਵਾ ਦੇ ਸਿੱਧੂ ਨੇ ਬਿਲਕੁਲ ਚੋਣਾ ਵੀ ਨੇ ਤਾਂ ਬਾਈ ਤੁਸੀਂ ਵੋਟ ਪਾਉਣ ਤੋਂ ਪਹਿਲਾਂ ਇੱਕ ਵਾਰੀ ਸਿੱਧੂ ਨੂੰ ਜ਼ਰੂਰ ਯਾਦ ਕਰਿਓ 2 ਸਾਲ ਹੋ ਗਏ ਉਸ ਗੱਲ ਨੂੰ ਜਿੱਥੇ ਉਹਨਾਂ ਲੱਗਦਾ ਸੱਚੀ ਤੇ ਸਿੱਧੂ ਨੂੰ ਕੁਝ ਮੰਨਦੇ ਹੋ ਵੋਟ ਪਾਉਣ ਤੋਂ ਪਹਿਲਾਂ ਚੇਤੇ ਰੱਖਿਓ ਕਿ ਸਿੱਧੂ ਨੇ ਇਨਸਾਫ ਦਵਾਉਣਾ ਹੈ ਤਾਂ ਉਹ ਮੁੱਦਿਆਂ ਦੇ ਵਿੱਚ ਵੀ ਤੁਹਾਡੇ ਹੋਣਾ ਚਾਹੀਦਾ ਹੈ ਨਾ ਹਾਂ ਬਾਈ ਹਾਂ ਬਾਈ ਚੇਤੇ ਤਾਂ ਹੈ ਬਾਈ ਸਿੱਧੂ ਦਾ ਜ਼ਰੂਰ ਚੇਤੇ ਰੱਖੋ ਬਹੁਤ ਬਹੁਤ ਸ਼ੁਕਰੀਆ ਗੁਰਦੀਪ ਬਾਈ ਤੁਸੀਂ ਗੱਲਬਾਤ ਕੀਤੀ ਤੇ ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੁਸੀਂ ਦਿਲ ਦੇ ਬਹੁਤ ਨੇਕ ਦਿਲ ਇਨਸਾਨ ਹੋ ਤੇ ਚੰਗੇ ਹੋ ਨਾ ਵੀ ਥੈਂਕ ਯੂ ਬਾਬਾ ਧੰਨਵਾਦ ਹੈ ਭਰਾ ਸੋਡਾ ਸੋ ਬਿਲਕੁਲ ਹੀ ਗੂੜ ਮਾਲਵਾ ਬਾਈ ਦਿਲ ਦੇ ਸਾਫ ਲੋਕ ਨੇ ਆਹ ਆ ਗੱਡੀ ਸੰਭ ਲਈ ਜਿਹਦੇ ਤੇ ਮੂਸੇ ਵਾਲੇ ਨੂੰ ਹਸਤਾਲ ਲੈ ਗਏ ਸੀ ਇਸ ਕਾਰ ਦੇ ਵਿੱਚ ਵੀ ਕਿਤੇ ਇਹਦੇ ਤੇ ਲੱਗੇ ਹੋਏ ਨਿਸ਼ਾਨ ਐ ਮੇਟਣਾ ਜਾਣ ਬਹੁਤ ਸੰਭਾਲ ਕੇ ਅੰਦਰ ਸ਼ੋਅ ਕੇ ਇਸ ਤੇ ਰੱਖੀ ਹੋਈ ਸੀ ਕਿਹਿੰਦੇ ਕਿ ਮਰਦੇ ਦਮ ਤੱਕ ਗਾਂ ਪੀੜੀਆਂ ਤੱਕ ਵੀ ਇਸ ਯਾਦ ਨੂੰ ਅਸੀਂ ਸੰਭਾਲ ਕੇ ਰੱਖੇ ਤੇ ਰੱਖਾਂਗੇ ਤੇ ਦੱਸਾਂਗੇ ਆਉਣ ਵਾਲੀਆਂ ਪੀੜੀਆਂ ਨੂੰ ਵੀ ਕਿ ਸਿੱਧੂ ਮੂਸੇਵਾਲਾ ਪੰਜਾਬ ਦਾ ਹੀਰਾ ਸੀਗਾ ਤੇ ਉਹ ਉਹਦੇ ਨਾਲ ਹੀ ਪੰਜਾਬ ਦਾ ਦਿਲ ਟੜਕਦਾ ਸੀ ਤੇ ਟੜਕਦਾ ਰਹੇਗਾ ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ ਮਿੱਟੀ ਦੇ ਲਈ